ਮੇਰਾ ਨਾਮ ਗਗਨਦੀਪ ਕੌਰ ਹੈ। ਪੰਜਾਬ ਦੇ ਇੱਕ ਨਿੱਕੇ ਜਿਹੇ ਪਿੰਡ ਤੋਂ ਹਾਂ। 12ਵੀਂ ਤੱਕ ਆਪਣੇ ਪਿੰਡ ਦੇ ਨੇੜੇ ਇੱਕ ਪ੍ਰਾਈਵੇਟ ਸਕੂਲ ਪੜ੍ਹਦੀ ਰਹੀ ਸੀ। ਉਸ ਤੋਂ ਬਾਅਦ ਮਾਨਸਾ ਕੰਪਿਊਟਰ ਦਾ ਕੋਰਸ ਕਰਨ ਲੱਗ ਪਈ ਸੀ। ਨੈਣ ਨਕਸ਼ ਸੋਹਣੇ ਸੀ, ਕੱਦ ਦਰਮਿਆਨਾ ਜਿਹਾ ਸੀ, ਪਰ ਸਰੀਰ ਥੋੜ੍ਹਾ ਜਿਹਾ ਭਾਰਾ ਹੋਣ ਕਰਕੇ ਮੇਰੇ ਹੁਸਨ ਨੂੰ ਹੋਰ ਵੀ ਸੋਹਣਾ ਬਣਾਉਂਦਾ ਸੀ। ਜਵਾਨੀ ਦਾ ਵੀ ਪੂਰਾ ਜੋਬਨ ਆ ਚੁੱਕਿਆ ਸੀ। ਮੈਨੂੰ ਦਿਨ ਰਾਤ ਸੱਜਣਾਂ ਦੀ ਤਾਂਘ ਤੜਫਾਉਣ ਲੱਗੀ ਸੀ, ਪਰ ਅਜੇ ਤੱਕ ਮੇਰੀ ਜ਼ਿੰਦਗੀ ਵਿੱਚ ਕੋਈ ਨਹੀਂ ਆਇਆ ਸੀ। ਪਰ ਸੀ ਇੱਕ ਮੁੰਡਾ ਜੋ ਮੇਰੇ ਤੋਂ ਛੋਟਾ ਸੀ, ਪਰ ਮੇਰੇ ਹੀ ਪਿੰਡ ਦਾ ਸੀ। ਉਹ ਅਜੇ 12ਵੀਂ ਵਿੱਚ ਹੀ ਪੜ੍ਹਦਾ ਸੀ। ਹੌਲੀ-ਹੌਲੀ ਸਾਡੀ ਗੱਲ ਅੱਖਾਂ ਅੱਖਾਂ ਨਾਲ ਹੋਣ ਲੱਗੀ। ਮੇਰਾ ਦਿਲ ਕਰਦਾ ਸੀ ਕਿ ਉਸ ਨੂੰ ਘੁੱਟ ਕੇ ਹਿੱਕ ਨਾਲ ਲਾ ਲਵਾਂ। ਮੇਰੇ ਅੰਦਰ ਦੀ ਅੱਗ ਦਿਨ ਰਾਤ ਮੈਨੂੰ ਟਿਕਣ ਨਾ ਦਿੰਦੀ। ਆਖਿਰ ਇੱਕ ਦਿਨ ਮੈਂ ਬੱਸ ਵਿੱਚ ਉਹਦੇ ਨਾਲ ਆ ਕੇ ਸੀਟ 'ਤੇ ਬਹਿ ਗਈ। ਉਹਦੇ ਪੱਟ ਨਾਲ ਆਪਣਾ ਪੱਟ ਲਾ ਲਿਆ। ਉਹਦਾ ਹੱਥ ਵੀ ਫੜਨ ਦੀ ਕੋਸ਼ਿਸ਼ ਕੀਤੀ, ਪਰ ਫੜ ਨਾ ਸਕੀ। ਕਈ ਦਿਨ ਕੋਸ਼ਿਸ਼ ਕਰਦੀ ਰਹੀ। ਆਖਰ ਇੱਕ ਦਿਨ ਬੱਸ ਵਿੱਚ ਬਹੁਤ ਜ਼ਿਆਦਾ ਭੀੜ ਸੀ। ਮੈਂ ਬੱਸ ਵਿੱਚ ਖੜ੍ਹੀ, ਗੁਰੀ ਵੀ ਬੱਸ ਵਿੱਚ ਖੜ੍ਹਾ ਹੋਇਆ ਸੀ। ਮੈਂ ਜਾ ਕੇ ਉਹਦੇ ਕੋਲ ਖੜ੍ਹ ਗਈ। ਭੀੜ ਹੋਣ ਕਰਕੇ ਬੱਸ ਵਿੱਚ ਧੱਕੇ ਬਹੁਤ ਜ਼ਿਆਦਾ ਵੱਜ ਰਹੇ ਸਨ। ਗੁਰੀ ਨੇ ਵੀ ਇਹ ਮਹਿਸੂਸ ਕੀਤਾ। ਉਸਨੇ ਮੈਨੂੰ ਸੁਰੱਖਿਅਤ ਕਰਨ ਲਈ ਥੋੜ੍ਹੀ ਜਗ੍ਹਾ ਬਣਾ ਕੇ ਦਿੱਤੀ। ਮੈਂ ਉਹਦੇ ਅੱਗੇ ਖੜ੍ਹੀ ਹੋ ਗਈ ਆਰਾਮ ਨਾਲ। ਫਿਰ ਮੇਰੇ ਸ਼ੈਤਾਨੀ ਦਿਮਾਗ ਨੇ ਕੰਮ ਕਰਨਾ ਚਾਲੂ ਕਰ ਦਿੱਤਾ। ਮੈਂ ਪਿੱਛੇ ਨੂੰ ਹੁੰਦੀ ਹੋਈ ਗੁਰੀ ਦੇ ਨਾਲ ਲੱਗ ਗਈ। ਜਦੋਂ ਧੱਕਾ ਵੱਜਦਾ, ਬੱਸ ਹਿੱਲਦੀ ਤਾਂ ਅਸੀਂ ਇੱਕ ਦੂਜੇ ਦੇ ਨਾਲ ਲੱਗ ਜਾਂਦੇ। ਮੈਨੂੰ ਬਹੁਤ ਸਕੂਨ ਮਿਲਦਾ। ਗੁਰੀ ਦੇ ਦਿਲ ਵਿੱਚ ਕੀ ਸੀ, ਇਹ ਮੈਨੂੰ ਨਹੀਂ ਪਤਾ ਸੀ, ਪਰ ਮੇਰੇ ਦਿਲ ਵਿੱਚ ਬਹੁਤ ਕੁਝ ਚੱਲ ਰਿਹਾ ਸੀ। ਮੇਰਾ ਦਿਲ ਵਾਰ-ਵਾਰ ਕਰ ਰਿਹਾ ਸੀ ਕਿ ਗੁਰੀ ਨਾਲ ਦਿਲ ਦੀ ਗੱਲ ਕਰਾਂ, ਪਰ ਡਰ ਵੀ ਆ ਰਿਹਾ ਸੀ ਕਿ ਅੱਗੋਂ ਪਤਾ ਨਹੀਂ ਕੀ ਕਹੇਗਾ। ਪਰ ਪੂਰੇ ਰਸਤੇ ਮੈਂ ਉਹਦੇ ਅੱਗੇ ਖੜ੍ਹੀ ਰਹੀ। ਇਸ ਤਰ੍ਹਾਂ ਹੀ 3-4 ਦਿਨ ਲੰਘ ਗਏ। ਮੇਰੀ ਗੁਰੀ ਨਾਲ ਕੋਈ ਗੱਲ ਨਾ ਬਣ ਸਕੀ। ਮੈਂ ਹਰ ਰੋਜ਼ ਨਵੀਂ ਵਿਆਹੀਆਂ ਵਾਂਗ ਸਜ ਧਜ ਕੇ ਹੀ ਰਹਿਣ ਲੱਗੀ ਸੀ ਤਾਂ ਕਿ ਗੁਰੀ ਦੇ ਦਿਲ ਨੂੰ ਕਾਬੂ ਵਿੱਚ ਕਰ ਸਕਾਂ, ਪਰ ਅਜਿਹਾ ਨਾ ਹੋਇਆ। ਇੱਕ ਦਿਨ ਮੈਂ ਗੁਰੀ ਨੂੰ ਸ਼ਹਿਰ ਵਿੱਚ ਕਿਸੇ ਕੁੜੀ ਨਾਲ ਦੇਖਿਆ ਤਾਂ ਮੇਰੇ ਥਾਂ ਖੜ੍ਹੀ ਦੇ ਹੀ ਸਾਹ ਸੂਤੇ ਗਏ। ਮੈਨੂੰ ਇੱਕ ਵਾਰ ਤਾਂ ਯਕੀਨ ਹੀ ਨਾ ਹੋਇਆ, ਪਰ ਇਹ ਸੱਚ ਵੀ ਸੀ। 2 ਦਿਨ ਤੱਕ ਮੈਂ ਕਮਰੇ ਵਿੱਚ ਬੈਠੀ ਹੀ ਰੋਂਦੀ ਰਹੀ। 2 ਦਿਨ ਬਾਅਦ ਹੌਸਲਾ ਕੀਤਾ ਇੰਸਟੀਚਿਊਟ ਜਾਣ ਦਾ।
ਪਰ ਬੱਸ ਵਿੱਚ ਮੈਨੂੰ ਗੁਰੀ ਕਿਤੇ ਵੀ ਨਜ਼ਰ ਨਹੀਂ ਆਇਆ। ਮੈਂ ਸ਼ਹਿਰ ਪਹੁੰਚੀ ਤਾਂ ਮੈਨੂੰ ਉਹੀ ਕੁੜੀ ਫਿਰ ਨਜ਼ਰ ਆਈ। ਮੈਂ ਕਾਹਲੀ ਨਾਲ ਉਹਦੇ ਨਾਲ ਰਲਦੀ ਨੇ ਉਸ ਨੂੰ ਬਾਂਹ ਤੋਂ ਫੜ ਕੇ ਰੋਕ ਲਿਆ। ਉਹ ਵੀ ਇੱਕਦਮ ਹੈਰਾਨ ਜਿਹੀ ਹੋਈ ਮੇਰੇ ਵੱਲ ਦੇਖਣ ਲੱਗੀ। ਮੈਂ ਉਸ ਨੂੰ ਇੱਕ ਸਾਈਡ 'ਤੇ ਲੈ ਗਈ ਅਤੇ ਪੂਰੀ ਗੱਲ ਪੁੱਛਣ ਲੱਗੀ, ਪਰ ਉਸਨੇ ਕੁਝ ਵੀ ਨਾ ਦੱਸਿਆ ਅਤੇ ਸਿਰਫ ਇੰਨਾ ਹੀ ਕਿਹਾ ਕਿ ਉਹ ਮੇਰਾ ਦੋਸਤ ਸੀ। ਇੰਨਾ ਕਹਿ ਕੇ ਉਹ ਮੇਰੇ ਹੱਥੋਂ ਆਪਣੀ ਬਾਂਹ ਛੁਡਵਾ ਕੇ ਚਲੀ ਗਈ। ਮੈਂ ਉੱਥੇ ਹੀ ਖੜ੍ਹੀ ਕਿੰਨਾ ਚਿਰ ਭੀੜ ਵੱਲ ਦੇਖਦੀ ਰਹੀ। ਫਿਰ ਮੈਨੂੰ ਗੁਰੀ ਬੱਸ ਵਿੱਚ ਕਦੇ-ਕਦੇ ਨਜ਼ਰ ਵੀ ਆ ਜਾਂਦਾ ਸੀ, ਪਰ ਸ਼ਾਇਦ ਉਸ ਕੁੜੀ ਨੇ ਗੁਰੀ ਨੂੰ ਦੱਸ ਦਿੱਤਾ ਸੀ ਕਿ ਮੈਂ ਉਹਦੇ ਬਾਰੇ ਪੁੱਛ ਰਹੀ ਸੀ, ਇਸ ਲਈ ਉਹ ਦੂਜੇ ਪਾਸੇ ਮੂੰਹ ਘੁਮਾ ਲੈਂਦਾ। ਮੇਰੀਆਂ ਸਾਰੀਆਂ ਕੋਸ਼ਿਸ਼ਾਂ ਅਸਫਲ ਹੋ ਰਹੀਆਂ ਸਨ। ਫਿਰ ਮੇਰੀ ਇੱਕ ਸਹੇਲੀ ਨੇ ਉਹਦੇ ਦੋਸਤ ਬਾਰੇ ਦੱਸਿਆ। ਮੈਂ ਉਹਦੇ ਨਾਲ ਫੋਨ 'ਤੇ ਗੱਲ ਕੀਤੀ, ਪਰ ਉਹ ਸਹੀ ਨਹੀਂ ਸੀ। ਉਸਨੇ ਸ਼ੁਰੂ ਵਿੱਚ ਹੀ ਇਹ ਮੰਗ ਰੱਖ ਦਿੱਤੀ ਕਿ ਜੇਕਰ ਗੁਰੀ ਨਾਲ ਗੱਲ ਕਰਨੀ ਹੈ ਤਾਂ ਪਹਿਲਾਂ ਇੱਕ ਰਾਤ ਮੇਰੇ ਨਾਲ ਪੈਣਾ ਪਵੇਗਾ। ਮੈਂ ਉਹਦਾ ਫੋਨ ਕੱਟ ਦਿੱਤਾ ਅਤੇ ਨੰਬਰ ਬਲੌਕ ਕਰ ਦਿੱਤਾ। ਪਰ ਮੇਰੇ ਦਿਲ ਵਿੱਚ ਗੁਰੀ ਲਈ ਪਿਆਰ ਵੱਧਦਾ ਹੀ ਜਾ ਰਿਹਾ ਸੀ, ਪਰ ਉਹ ਮੇਰੇ ਵੱਲ ਦੇਖਦਾ ਹੀ ਨਹੀਂ ਸੀ। ਭਾਵੇਂ ਹੋਰ ਮੁੰਡੇ ਬਹੁਤ ਸਨ ਮੇਰੇ ਪਿੱਛੇ, ਪਰ ਮੇਰਾ ਦਿਲ ਸਿਰਫ ਗੁਰੀ ਲਈ ਹੀ ਧੜਕਣ ਲੱਗਿਆ ਹੋਇਆ ਸੀ। ਨਿੱਤ ਨਵੇਂ ਸੁਪਨੇ ਸਜਾਉਂਦੀ ਹੋਰ ਵੀ ਜ਼ਿਆਦਾ ਮੁਟਿਆਰ ਹੋਣ ਲੱਗੀ ਸੀ। ਪਰ ਕਦੇ-ਕਦੇ ਸੋਚਦੀ ਕਿ ਕੀ ਫਾਇਦਾ ਇੰਨੇ ਹੁਸਨ ਦਾ, ਜਦੋਂ ਗੁਰੀ ਤਾਂ ਮੇਰੇ ਵੱਲ ਦੇਖਦਾ ਹੀ ਨਹੀਂ। ਮੈਂ ਹੋਰ ਵੀ ਬਹੁਤ ਤਰੀਕੇ ਅਜ਼ਮਾਏ ਗੁਰੀ ਨੂੰ ਹਾਸਿਲ ਕਰਨ ਲਈ, ਪਰ ਗੱਲ ਨਾ ਬਣ ਸਕੀ। ਉੱਪਰੋਂ ਚੜ੍ਹਦੀ ਜਵਾਨੀ ਵੀ ਬੜਾ ਤੰਗ ਕਰਦੀ। ਰਾਤ ਨੂੰ ਵੀ ਸਿਰਹਾਣੇ ਨਹੀਂ ਗੁਰੀ ਸਮਝ ਕੇ ਸਾਰੀ ਰਾਤ ਜੱਫੀਆਂ ਪਾਉਂਦੀ। ਮਨ ਵਿੱਚ ਇੱਕ ਵੀ ਸੋਚਦੀ ਕਿ ਪਤਾ ਨਹੀਂ ਉਹ ਦਿਨ ਕਦੋਂ ਆਉਣਾ, ਜਦੋਂ ਗੁਰੀ ਸੱਚਮੁੱਚ ਹੀ ਮੈਨੂੰ ਬਾਹਾਂ ਵਿੱਚ ਘੁੱਟ ਲਵੇਗਾ। ਮੈਂ ਆਪਣੀ ਸਹੇਲੀ ਰਾਹੀਂ ਕਿਸੇ ਤਰੀਕੇ ਨਾਲ ਗੁਰੀ ਦਾ ਨੰਬਰ ਲੈ ਲਿਆ। ਮੈਨੂੰ ਨੰਬਰ ਮਿਲਣ ਦਾ ਹੀ ਬਹੁਤ ਚਾਅ ਚੜ੍ਹ ਗਿਆ, ਪਰ ਮੈਂ 2 ਦਿਨ ਤੱਕ ਕਾਲ ਨਾ ਕਰ ਸਕੀ। ਆਖਿਰ ਇੱਕ ਦਿਨ ਰਾਤ ਦੇ ਕਰੀਬ 10 ਵਜੇ ਮੈਂ ਗੁਰੀ ਨੂੰ ਮੈਸੇਜ ਕਰ ਦਿੱਤਾ ਹੈਲੋ ਦਾ। ਉਸਨੇ ਕੋਈ ਰਿਪਲਾਈ ਨਾ ਕੀਤਾ। ਕਾਫੀ ਚਿਰ ਇੰਤਜ਼ਾਰ ਕਰਦੀ ਰਹੀ, ਪਰ ਕੋਈ ਰਿਪਲਾਈ ਨਾ ਆਇਆ। ਮੈਂ ਲਗਾਤਾਰ 3 ਦਿਨ ਤੱਕ ਮੈਸੇਜ ਕੀਤੇ, ਪਰ ਕੋਈ ਗੱਲ ਨਾ ਬਣੀ। ਮੈਨੂੰ ਵੀ ਗੁਰੀ 'ਤੇ ਗੁੱਸਾ ਆਉਣ ਲੱਗਿਆ। ਆਖਰ ਨੂੰ ਮੈਂ ਇੱਕ ਦਿਨ ਚਿੱਠੀ ਲਿਖੀ ਤੇ ਬੱਸ ਵਿੱਚ ਬੈਠੇ ਗੁਰੀ ਨੂੰ ਦੇ ਦਿੱਤੀ। ਉਸਨੇ ਮੇਰੇ ਵੱਲ ਗੁੱਸੇ ਨਾਲ ਤਾਂ ਦੇਖਿਆ, ਪਰ ਮੈਂ ਨੀਵੀਂ ਪਾ ਲਈ। ਸ਼ਾਮ ਨੂੰ ਗੁਰੀ ਨੇ ਮੈਨੂੰ ਕਾਲ ਕੀਤੀ, ਪਰ ਮੈਂ ਡਰ ਗਈ ਤੇ ਕਾਲ ਵੀ ਨਾ ਚੁੱਕੀ। ਰਾਤ ਨੂੰ ਫਿਰ ਮੈਸੇਜ ਆਇਆ how are you ਦਾ। ਮੈਨੂੰ ਚਾਅ ਵੀ ਚੜ੍ਹ ਗਿਆ, ਪਰ ਡਰ ਵੀ ਸੀ ਵੀ ਕਿਤੇ ਲੜ ਹੀ ਨਾ ਪਵੇ। ਮੈਂ ਵੀ ਰਿਪਲਾਈ ਕਰ ਦਿੱਤਾ, ਪਰ ਉਹਦਾ ਮੈਸੇਜ ਵਿੱਚ ਗੱਲ ਕਰਨ ਦਾ ਸਲੀਕਾ ਉਹਦੇ ਨੇਚਰ ਤੋਂ ਬਿਲਕੁਲ ਅਲੱਗ ਸੀ। ਇਸ ਤਰ੍ਹਾਂ ਹੌਲੀ-ਹੌਲੀ ਕਰਦੇ ਸਾਡੇ ਪਿਆਰ ਦੀ ਕਹਾਣੀ ਚੱਲ ਪਈ।
ਮੈਨੂੰ ਗੁਰੀ ਦੇ ਇਸ਼ਕ ਦਾ ਬੂਰ ਪੈਣ ਲੱਗਿਆ। ਸਾਰੀ ਰਾਤ ਮੈਸੇਜ ਕਦੇ ਕਾਲਾਂ ਕਰਦੇ ਲੰਘ ਜਾਂਦੀ। ਇੱਕ ਦਿਨ ਮੈਂ ਨਹਾ ਕੇ ਹੀ ਆਈ ਸੀ, ਮੈਂ ਸਿਰਫ ਤੌਲੀਏ ਵਿੱਚ ਹੀ ਸੀ ਕਿ ਗੁਰੀ ਦੀ ਵੀਡੀਓ ਕਾਲ ਆ ਗਈ। ਮੈਂ ਧਿਆਨ ਨਾ ਦਿੱਤਾ ਤੇ ਹਾਸਲ ਚੁੱਕ ਲਈ। ਕਾਲ ਚੁੱਕਣ ਤੋਂ ਬਾਅਦ ਪਤਾ ਲੱਗਿਆ ਕਿ ਵੀਡੀਓ ਕਾਲ ਹੈ। ਮੈਨੂੰ ਸਿਰਫ ਤੌਲੀਏ ਵਿੱਚ ਦੇਖ ਕੇ ਗੁਰੀ ਵੀ ਹੱਕਾ ਬੱਕਾ ਰਹਿ ਗਿਆ। ਮੈਂ ਕਾਹਲੀ ਨਾਲ ਕਾਲ ਕੱਟ ਦਿੱਤੀ। ਇਹ ਸਾਡੇ ਦੋਵਾਂ ਲਈ ਪਹਿਲਾ ਮੌਕਾ ਸੀ ਜਦੋਂ ਅਸੀਂ ਵੀਡੀਓ ਕਾਲ ਤੇ ਆਏ। 2 ਮਿੰਟ ਬਾਅਦ ਗੁਰੀ ਦਾ ਸੌਰੀ ਦਾ ਮੈਸੇਜ ਆਇਆ। ਮੈਂ ਵੀ ਸੌਰੀ ਕਹਿ ਦਿੱਤੀ। ਫਿਰ ਸੰਗਦੇ ਸੰਗਦੇ ਸਾਡੀ ਗੱਲਬਾਤ ਅੱਗੇ ਚੱਲਣ ਲੱਗੀ। ਫਿਰ ਦਿਨ ਵਿੱਚ ਦੋ ਤਿੰਨ ਵੀਡੀਓ ਕਾਲ ਹੋਣ ਲੱਗੀ। ਗੁਰੀ ਦਾ ਸੁਭਾਅ ਵੀ romantic ਹੋ ਜਾਂਦਾ ਰਾਤ ਨੂੰ। ਫਿਰ ਵੀਡੀਓ ਕਾਲਾਂ ਤੇ ਹੀ ਇੰਜੋਏ ਕਰਨ ਲੱਗੇ। ਲਗਭਗ ਮਹੀਨਾ ਲੰਘ ਗਿਆ। ਬਾਥਰੂਮ ਵਿੱਚ ਨਹਾਉਂਦੇ ਹੋਏ ਵੀ ਅਸੀਂ ਕਾਲਾਂ ਕਰਨ ਲੱਗੇ। ਫਿਰ ਇੱਕ ਦਿਨ ਗੁਰੀ ਨੇ ਮੈਨੂੰ ਮਿਲਣ ਲਈ ਕਿਹਾ। ਮੈਂ ਨਾਂਹ ਨੁੱਕਰ ਜਿਹੀ ਕੀਤੀ, ਪਰ ਉਸਨੇ ਮਨਾ ਹੀ ਲਿਆ। ਪਰ ਮੇਰੀ ਸਹੇਲੀ ਦੀਆਂ ਕਹੀਆਂ ਗੱਲਾਂ ਮੈਨੂੰ ਡਰਾ ਰਹੀਆਂ ਸਨ। ਪਰ ਗੁਰੀ ਨੇ ਹੌਸਲਾ ਦਿੱਤਾ ਤਾਂ ਮੈਂ ਵੀ ਤਿਆਰ ਹੋ ਗਈ। ਦੂਜੇ ਦਿਨ ਸਵੇਰੇ ਮੇਰੇ ਦਿਲ ਨੂੰ ਵੀ ਚਾਅ ਚੜ੍ਹਿਆ ਹੋਇਆ ਸੀ। ਮੈਂ ਕਾਹਲੀ ਨਾਲ ਉੱਠੀ, ਨਹਾ ਧੋ ਕੇ ਨਵਾਂ ਸੂਟ ਪਾ ਲਿਆ ਅਤੇ ਬੱਸ ਅੱਡੇ ਵੱਲ ਚੱਲ ਪਈ। ਪਰ ਮੈਨੂੰ ਗੁਰੀ ਕਿਤੇ ਨਜ਼ਰ ਨਾ ਆਇਆ। ਮੈਂ ਫੋਨ ਕੀਤਾ ਤਾਂ ਉਸਨੇ ਚੁੱਕਿਆ ਹੀ ਨਾ। ਮੈਂ ਗੁੱਸੇ ਨਾਲ ਭਰ ਗਈ। ਬਸ ਅਗਲੇ ਪਿੰਡ ਹੀ ਗਈ ਹੋਣੀ ਕਿ ਗੁਰੀ ਦਾ ਫੋਨ ਆ ਗਿਆ ਅਤੇ ਉਸਨੇ ਕਿਹਾ ਕਿ ਥੱਲੇ ਆ ਜਾ, ਆਪਾਂ ਬੁਲਟ ਤੇ ਚੱਲਦੇ ਹਾਂ। ਮੈਂ ਨਾਂਹ ਕੀਤੀ, ਪਰ ਉਸਨੇ ਮੈਨੂੰ ਥੱਲੇ ਉਤਾਰ ਹੀ ਲਿਆ। ਮੈਂ ਪਿੱਛੇ ਬੈਠੀ ਸੀ। ਉਸਨੇ ਘੁੱਟ ਕੇ ਨਾਲ ਲਾ ਲਿਆ ਅਤੇ ਬੁਲਟ ਹਵਾ ਨਾਲ ਗੱਲਾਂ ਕਰਦਾ ਜਾ ਰਿਹਾ ਸੀ। ਜਲਦੀ ਹੀ ਗੁਰੀ ਨੇ ਮੈਨੂੰ ਇੱਕ 5 ਸਟਾਰ ਹੋਟਲ ਵਿੱਚ ਲੈ ਗਿਆ। ਚਾਬੀਆਂ ਫੜੀਆਂ ਅਤੇ ਕਮਰੇ ਵਿੱਚ ਚਲੇ ਗਏ। ਅੰਦਰ ਜਾਂਦੇ ਹੀ ਗੁਰੀ ਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਘੁੱਟ ਲਿਆ। ਪਹਿਲਾਂ ਤਾਂ ਮੈਨੂੰ ਵੀ ਬਹੁਤ ਚਾਅ ਸੀ, ਪਰ ਹੁਣ ਡਰ ਲੱਗ ਰਿਹਾ ਸੀ। ਪਰ ਪਿਆਰ ਅੱਗੇ ਮਜਬੂਰ ਹੋਈ ਨੇ ਮੈਂ ਵੀ ਗੁਰੀ ਨੂੰ ਘੁੱਟ ਕੇ ਜੱਫੀ ਪਾ ਲਈ। ਸਾਡਾ ਇਹ ਪਹਿਲਾ ਹੀ ਮੌਕਾ ਸੀ, ਪਰ ਕਾਹਲੀ ਬਹੁਤ ਸੀ। ਗੁਰੀ ਨੇ ਗਗਨ ਦੀਆਂ ਜ਼ੁਲਫਾਂ ਵਿੱਚ ਹੱਥ ਫੇਰਦੇ ਨੇ ਗਗਨ ਦੇ ਪਿੱਛੇ ਦਾ ਰੁੱਗ ਭਰ ਕੇ ਗਗਨ ਨੂੰ ਹੋਰ ਵੀ ਆਪਣੇ ਨਾਲ ਲਾ ਲਿਆ। ਗਗਨ ਦੀਆਂ ਪੋਲੀਆਂ ਛਾਤੀਆਂ ਗੁਰੀ ਨੇ ਨਾਲ ਲੱਗ ਗਈਆਂ। ਗਗਨ ਦਾ ਸਾਰਾ ਸਰੀਰ ਗੁਰੀ ਨੇ ਬਿਲਕੁਲ ਨਾਲ ਲੱਗ ਗਿਆ। ਦੋਵਾਂ ਦੇ ਪੱਟ ਇੱਕ ਦੂਜੇ ਨਾਲ ਲੱਗ ਗਏ। ਗਗਨ ਦੀ ਪਿੱਠ ਉੱਪਰ ਫਿਰ ਨਾਲ ਹੱਥ ਫੇਰਦੇ ਗੁਰੀ ਨੇ ਗਗਨ ਦੇ ਮੱਥੇ ਨੂੰ ਚੁੰਮਿਆ। ਪਿਆਰ ਦੀ ਅੱਗ ਨੇ ਦੋਵਾਂ ਨੂੰ ਬੇਕਾਬੂ ਕਰ ਦਿੱਤਾ। ਗਗਨ ਦੀਆਂ ਗੱਲ੍ਹਾਂ ਨੂੰ ਚੁੰਮ ਕੇ ਗੁਰੀ ਨੇ ਗਗਨ ਦੇ ਲਾਲ-ਲਾਲ ਰਸੀਲੇ ਬੁੱਲ੍ਹਾਂ ਨੂੰ ਚੁੰਮਣਾ ਸ਼ੁਰੂ ਕਰ ਦਿੱਤਾ। ਗੁਰੀ ਨੂੰ ਨਾ ਨਾ ਕਰਦੀ ਰਹੀ, ਪਰ ਗੁਰੀ ਨੇ ਇੱਕ ਨਾ ਸੁਣੀ ਅਤੇ ਬਾਹਾਂ ਵਿੱਚ ਚੁੱਕਦੇ ਨੇ ਬੈੱਡ ਤੇ ਪਾ ਲਈ। ਗੁਰੀ ਨੇ ਗਗਨ ਨੂੰ ਚੁੰਮਣਾ ਸ਼ੁਰੂ ਕਰ ਦਿੱਤਾ।
ਗਗਨ ਵੀ ਗੁਰੀ ਦੇ ਥੱਲੇ ਪਈ ਸਵਾਦ ਨਾਲ ਸਾਥ ਦੇਣ ਲੱਗੀ। ਗਗਨ ਦੀ ਗਰਦਨ ਨੂੰ ਚੁੰਮਦੇ ਗੁਰੀ ਨੇ ਗਗਨ ਦੇ ਸੂਟ ਉੱਪਰੋਂ ਹੀ ਗਰਗ ਦੀਆਂ ਪੋਲੀਆਂ-ਪੋਲੀਆਂ ਛਾਤੀਆਂ ਦੱਬ ਲਈਆਂ। ਗਗਨ ਵੀ ਗੁਰੀ ਨੂੰ ਪਿਆਰ ਨਾਲ ਸਹਿਲਾ ਰਹੀ ਸੀ। ਥੱਲੇ ਪਈ ਗਗਨ ਲੱਕ ਨੂੰ ਚੁੱਕ-ਚੁੱਕ ਕੇ ਪੂਰਾ ਸਵਾਦ ਦੇ ਰਹੀ ਸੀ। ਗੁਰੀ ਨੇ ਗਗਨ ਦੇ ਬੁੱਲ੍ਹਾਂ ਵਿੱਚ ਬੁੱਲ੍ਹ ਪਾ ਲਏ ਅਤੇ ਆਪਣੇ ਹੱਥ ਗਗਨ ਦੇ ਸੂਟ ਵਿੱਚ ਪਾਉਂਦੇ ਨੇ ਗਗਨ ਦੇ ਪੋਲੇ-ਪੋਲੇ ਮੁੰਮੇ ਮਸਲਣੇ ਸ਼ੁਰੂ ਕਰ ਦਿੱਤੇ। ਕੱਚੀ ਕੰਦਲ ਵਰਗੀ ਗਗਨ ਹੋਰ ਵੀ ਜ਼ਿਆਦਾ ਹੇਹੇ ਵਿੱਚ ਮਸਤ ਹੋਈ ਮੱਛੀ ਵਾਂਗ ਤੜਫਣ ਲੱਗ ਪਈ। ਪੱਟਾਂ ਵਿੱਚ ਘੁੱਟਦੀ ਨੇ ਗੁਰੀ ਦੀ ਸ਼ਰਟ ਆਪ ਹੀ ਉਤਾਰ ਦਿੱਤੀ। ਗੁਰੀ ਨੇ ਵੀ ਗਗਨ ਦਾ ਸੂਟ ਉਤਾਰਿਆ। ਗੋਰਾ ਚਿੱਟਾ ਮੁਲਾਇਮ ਸਰੀਰ ਗੁਰੀ ਦੇ ਹੱਥਾਂ ਵਿੱਚ ਆ ਕੇ ਲਾਲ-ਲਾਲ ਹੋ ਗਿਆ। ਬੁੱਲ੍ਹਾਂ ਨਾਲ ਕਾਲੀ ਬਰਾ ਨੂੰ ਪਰੇ ਕਰਦੇ ਗੁਰੀ ਨੇ ਗਗਨ ਦੇ ਗੋਲ-ਗੋਲ ਮੁੰਮੇ ਚੂਸਣੇ ਸ਼ੁਰੂ ਕਰ ਦਿੱਤੇ। ਗਗਨ ਦੇ ਮੂੰਹੋਂ ਪਿਆਰ ਭਰੀਆਂ ਸਿਸਕੀਆਂ ਨਿਕਲਣ ਲੱਗ ਪਈਆਂ। ਗਗਨ ਵੀ ਥੱਲੇ ਪਈ ਪਿਆਰ ਨਾਲ ਘੁੱਟਣ ਲੱਗ ਪਈ। ਪਹਿਲੀ ਵਾਰ ਹੋਣ ਕਰਕੇ ਗਗਨ ਇੰਨੇ ਵਿੱਚ ਹੀ ਪਾਣੀ ਛੱਡ ਗਈ, ਪਰ ਗੁਰੀ ਨੇ ਵਾਰੀ-ਵਾਰੀ ਗਗਨ ਦਾ ਪੂਰਾ ਸਰੀਰ ਚੂਸ ਲਿਆ। ਗਗਨ ਦਾ ਨਰਮ-ਨਰਮ ਸਰੀਰ ਗਰਮ ਹੋ ਕੇ ਹੋਰ ਵੀ ਜ਼ਿਆਦਾ ਖੂਬਸੂਰਤ ਹੋ ਚੁੱਕਿਆ ਸੀ। ਗਗਨ ਤੇ ਗੁਰੀ ਪਿਆਰ ਦੇ ਸਮੁੰਦਰਾਂ ਵਿੱਚ ਮਸਤ ਹੋ ਚੁੱਕੇ ਸਨ। ਗਗਨ ਦੀਆਂ ਗੱਲ੍ਹਾਂ, ਬੁੱਲ੍ਹ, ਮੁੰਮੇ, ਪੱਟ ਗੁਰੀ ਨੇ ਪੂਰੇ ਜੋਸ਼ ਵਿੱਚ ਚੁੰਮ-ਚੁੰਮ ਕੇ ਮਸਤ ਕਰ ਦਿੱਤੇ ਸਨ। ਗਗਨ ਵੀ ਥੱਲੇ ਪਈ ਲੱਕ ਨੂੰ ਚੰਗੀ ਤਰ੍ਹਾਂ ਹਿਲਾ-ਹਿਲਾ ਕੇ ਸਵਾਦ ਦੇ ਰਹੀ ਸੀ। ਗੁਰੂ ਸਰੀਰ ਦੀ ਗਗਨ ਸਵਰਗਾਂ ਵਰਗੀ ਸੈਰ ਦਾ ਸਵਾਦ ਦੇ ਰਹੀ ਸੀ। ਗਗਨ ਦਾ ਮੁਲਾਇਮ ਗੋਰਾ ਜਿਸਮ ਗੁਰੀ ਨੇ ਚੁੰਮ-ਚੁੰਮ ਕੇ ਲਾਲ ਕਰ ਦਿੱਤਾ। ਗਗਨ ਵੀ ਪੂਰੀ ਮਸਤੀ ਦੇ ਸਿਖਰ ਉੱਪਰ ਸੀ। ਗੁਰੀ ਨੇ ਗਗਨ ਦੀ ਪਜਾਮੀ ਪੂਰੀ ਹੀ ਉਤਾਰ ਦਿੱਤੀ। ਗੋਰੇ ਪੱਟ ਤੇ ਲਾਲ-ਲਾਲ ਨਰਮ ਮਾਸ ਨੂੰ ਦੇਖ ਕੇ ਗੁਰੀ ਦਾ ਸਬਰ ਵੀ ਜਵਾਬ ਦੇ ਗਿਆ। ਗਗਨ ਦੇ ਪੱਟਾਂ ਨੂੰ ਚੁੰਮਦੇ ਗੁਰੀ ਨੇ ਗਗਨ ਦੀ ਮੱਛੀ ਉੱਪਰ ਬੁੱਲ੍ਹ ਰੱਖ ਲਏ। ਗਗਨ ਹੋਰ ਵੀ ਜ਼ਿਆਦਾ ਤੜਫ ਉੱਠੀ। ਗੁਰੀ ਨੇ ਜਿਵੇਂ ਹੀ ਗਗਨ ਦੀ ਵਰਜਾਇਨਾ ਨੂੰ ਬੁੱਲ੍ਹਾਂ ਨਾਲ ਛੂਹਿਆ, ਗਗਨ ਤੜਫਣ ਲੱਗ ਪਈ। ਗੁਰੀ ਹੱਥਾਂ ਨਾਲ ਗਗਨ ਦੇ ਮੁੰਮੇ ਵੀ ਮਸਲ ਰਿਹਾ ਸੀ, ਨਾਲ-ਨਾਲ ਗਗਨ ਦੀ ਵਰਜਾਇਨਾ ਨੂੰ ਚੂਸ ਰਿਹਾ ਸੀ। ਜਿਵੇਂ-ਜਿਵੇਂ ਗਗਨ ਦੇ ਦਾਣੇ ਉੱਪਰ ਜੀਭ ਜਾਂਦੀ, ਗਗਨ ਹੋਰ ਜ਼ਿਆਦਾ ਤੜਫ ਉੱਠਦੀ ਅਤੇ ਗੁਰੀ ਨੂੰ ਸਿਰ ਤੋਂ ਫੜ ਕੇ ਆਪਣੇ ਹੋਰ ਜ਼ਿਆਦਾ ਅੰਦਰ ਵਾੜਨ ਲੱਗ ਜਾਂਦੀ। ਨਜ਼ਾਰਾ ਬਹੁਤ ਆ ਰਿਹਾ ਸੀ। 15-20 ਮਿੰਟ ਤੱਕ ਗੁਰੀ ਗਗਨ ਨੂੰ ਚੂਸਦਾ ਰਿਹਾ। ਗੁਰੀ ਨੇ ਆਪਣਾ ਲਿੰਗ ਗਗਨ ਦੇ ਹੱਥ ਵਿੱਚ ਫੜਾ ਦਿੱਤਾ।
ਗਗਨ ਵੀ ਗੁਰੀ ਦੇ ਅੰਗ ਨੂੰ ਦੇਖ ਕੇ ਪੂਰੀ ਡਰ ਗਈ, ਪਰ ਗੁਰੀ ਨੇ ਨਾਲ-ਨਾਲ ਮੁੰਮੇ ਮਸਲ-ਮਸਲ ਕੇ ਗਗਨ ਨੂੰ ਹੇਹੇ ਵਿੱਚ ਵੀ ਕਰੀ ਰੱਖਿਆ। ਗਗਨ ਐਨ ਨਰਮ ਮਾਸ ਦੇ ਉੱਪਰ ਫੇਰਦੇ ਗੁਰੀ ਨੇ ਗਗਨ ਦੇ ਦਾਣੇ ਨੂੰ ਮਸਲਿਆ, ਫਿਰ ਹੌਲੀ-ਹੌਲੀ ਗਗਨ ਦੇ ਅੰਦਰ ਪਾ ਦਿੱਤਾ। ਗਗਨ ਦੀ ਚੀਕ ਨਿਕਲ ਗਈ ਤੇ ਉਹ ਆਪਣੇ ਆਪ ਨੂੰ ਛੁਡਵਾਉਣ ਲਈ ਹੋਰ ਜ਼ੋਰ ਲਾਉਣ ਲੱਗੀ, ਪਰ ਗੁਰੀ ਨੇ ਜ਼ੋਰ ਦੇ ਘੱਸੇ ਨਾਲ ਪੂਰਾ ਲਿੰਗ ਗਗਨ ਦੀ ਵਰਜਾਈਨਾ ਵਿੱਚ ਵਾੜ ਦਿੱਤਾ। ਗਗਨ ਦੀ ਸਖਤ ਵਰਜਾਈਨਾ ਵਿੱਚ ਫਸ-ਫਸ ਕੇ ਅੰਦਰ ਜਾ ਰਿਹਾ ਸੀ। ਗੁਰੀ ਪੂਰੇ ਜ਼ੋਰ ਨਾਲ ਤੇ ਜੋਸ਼ ਨਾਲ ਗਗਨ ਦੇ ਅੰਦਰ ਧੱਕ ਰਿਹਾ ਸੀ। ਗਗਨ ਦੇ ਨਰਮ ਜਿਸਮ ਦੇ ਅੰਦਰ ਵੜਦਾ ਧੂਰ ਤੱਕ ਜਾ ਰਿਹਾ ਸੀ। ਗਗਨ ਬੇਹਾਲ ਹੋ ਚੁੱਕੀ ਸੀ, ਪਰ ਗੁਰੀ ਲਗਾਤਾਰ ਗਗਨ ਦੇ ਅੰਦਰ ਤੱਕ ਧੱਕ ਰਿਹਾ ਸੀ। ਨਾਲ-ਨਾਲ ਗਗਨ ਦੇ ਬੁੱਲ੍ਹ ਅਤੇ ਮੁੰਮੇ ਵੀ ਰੱਜ ਕੇ ਚੂਸ ਰਿਹਾ ਸੀ। ਗਗਨ ਵੀ 10 ਮਿੰਟ ਤੱਕ ਸੁਆਦ ਦਿੰਦੀ ਰਹੀ, ਪਰ ਗੁਰੀ ਨੇ ਗਗਨ ਨਾਲ ਜ਼ਿਆਦਾ ਧੱਕਾ ਕੀਤਾ। ਗਗਨ ਨੂੰ ਕੋਡੀ ਕਰਕੇ ਪਿੱਛੇ ਤੋਂ ਵੀ ਪਾਇਆ, ਜਿਸ ਨਾਲ ਗਗਨ ਦੀਆਂ ਚੀਕਾਂ ਨਿਕਲਣ ਲੱਗ ਗਈਆਂ ਸਨ। ਕੋਡੀ ਹੋਈ ਗਗਨ ਦੇ ਮੁੰਮਿਆਂ ਨੂੰ ਹੱਥਾਂ ਵਿੱਚ ਫੜਦਾ ਗੁਰੀ ਪਿੱਛੇ ਤੋਂ ਜ਼ੋਰ-ਜ਼ੋਰ ਦੇ ਘੱਸੇ ਮਾਰੀ ਜਾ ਰਿਹਾ ਸੀ। ਗੁਰੀ ਦਾ ਪੂਰਾ ਸੰਦ ਗਗਨ ਦੀ ਵਰਜਾਈਨਾ ਵਿੱਚ ਸੀ। ਗਗਨ ਦਾ ਗੋਰਾ ਚਿੱਟਾ ਰੰਗ ਲਾਲ-ਲਾਲ ਹੋ ਗਿਆ ਸੀ। ਗਗਨ ਵੀ ਸੁਆਦ ਨਾਲ ਕੋਡੀ ਹੋਈ ਪਿੱਛਾ ਹਿਲਾਉਣ ਲੱਗ ਜਾਂਦੀ। ਸ਼ਾਮ ਤੱਕ ਗਗਨ ਤੇ ਗੁਰੀ ਨੇ ਬਹੁਤ ਵਾਰ ਪਿਆਰ ਕੀਤਾ। ਗੁਰੀ ਦੇ ਤੇਜ਼-ਤੇਜ਼ ਘੱਸਿਆਂ ਨੇ ਗਗਨ ਨੂੰ ਪਾਣੀ-ਪਾਣੀ ਕਰ ਦਿੱਤਾ। ਗੁਰੀ ਨੇ ਸਾਰਾ ਮਾਲ ਗਗਨ ਦੇ ਪਿੱਛੇ ਉੱਪਰ ਡੋਲ੍ਹ ਦਿੱਤਾ। ਗਗਨ ਨੇ ਗੁਰੀ ਨੂੰ ਘੁੱਟ ਕੇ ਜੱਫੀ ਪਾ ਲਈ। ਫਿਰ 5 ਮਿੰਟ ਤੱਕ ਗੁਰੀ ਤੇ ਗਗਨ ਇੱਕ ਦੂਜੇ ਦੀਆਂ ਬਾਹਾਂ ਵਿੱਚ ਪਏ ਪਿਆਰ ਨਾਲ ਸੁਆਦ ਲੈਂਦੇ ਰਹੇ। ਇਹ ਪਹਿਲੀ ਵਾਰ ਸੀ, ਪਰ ਇਸ ਤੋਂ ਬਾਅਦ 2 ਸਾਲਾਂ ਤੱਕ ਦੂਜੇ ਤੀਜੇ ਦਿਨ ਗੁਰੀ ਤੇ ਗਗਨ ਪਿਆਰ ਕਰਦੇ ਰਹੇ। ਫਿਰ ਗਗਨ ਦੇ ਘਰੇ ਪਤਾ ਲੱਗ ਗਿਆ ਅਤੇ ਉਹਨਾਂ ਨੇ ਗਗਨ ਦਾ ਵਿਆਹ ਕਿਤੇ ਹੋਰ ਕਰ ਦਿੱਤਾ। ਪਰ ਵਿਆਹ ਤੋਂ ਬਾਅਦ ਵੀ ਗਗਨ ਤੇ ਗੁਰੀ ਦਾ ਪਿਆਰ ਘੱਟ ਨਹੀਂ ਹੋਇਆ, ਸਗੋਂ ਜਦੋਂ ਵੀ